ਨਾਮ ਆ ਤੁਹਾਡਾ?
ਮੇਰਾ ਸਰ ਸੰਦੀਪ।
ਸੰਦੀਪ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲਾ ਲੱਗਿਆ, ਇਹ 'ਚ ਤੁਸੀਂ ਆਪਣਾ ਸਟਾਲ ਵਗੈਰਾ ਤੁਹਾਡੇ ਲੱਗੇ ਨੇ, ਅੱਜ ਲੋਕਾਂ ਨੂੰ ਵਿਜ਼ਿਟ ਕਰਾ ਰਹੇ ਹੋ, ਕਿਸ ਚੀਜ਼ ਦੇ ਵਿਜ਼ਿਟ ਕਰਾ ਰਹੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਉਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਅਸੀਂ ਉਰੇ ਆਏ ਹਾਂ, ਕਿਉਂਕਿ ਉਰੇ ਉਹ ਕਿਸਾਨ ਪਹੁੰਚਦੇ ਆ ਜਿਹੜੇ ਹੀ ਜਿਹੜੇ ਕਿ ਆਪਣੇ ਪਸ਼ੂ ਪਾਲਣ ਕਿੱਤੇ ਦੇ ਵਿੱਚ ਬਹੁਤ ਹੀ ਅਵੇਅਰ ਹੋ ਚੁੱਕੇ ਨੇ ਤੇ ਉਹ ਸਾਡੇ ਪ੍ਰੋਡਕਟਾਂ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਹਨ। ਅਸੀਂ ਡਾਕਟਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਨਿਰੰਤਰ ਸਪੋਰਟ ਸਾਨੂੰ ਰਹਿੰਦੀ ਹੈ ਕਿ ਸਾਡੇ ਪ੍ਰੋਡਕਟਾਂ ਦੇ ਰਿਜ਼ਲਟ ਦੇਖ ਕੇ ਉਹ ਸਾਨੂੰ ਲਗਾਤਾਰ ਸਪੋਰਟ ਕਰਦੇ ਹਨ।
ਟੋਟਲ ਕਿੰਨੇ ਕੁ ਜਿਹੜੀ ਤੁਹਾਡੀ ਕੰਪਨੀ ਵੱਲੋਂ ਕਿੰਨੇ ਪ੍ਰੋਡਕਟ ਲੋਕ ਟੋਟਲ ਤਿਆਰ ਹੁੰਦੇ ਆ?
ਸਰ, ਫੀਡ ਸਪਲੀਮੈਂਟ ਦੇ ਵਿੱਚ ਸਾਡੇ ਅੱਠ ਤੋਂ ਦਸ ਪ੍ਰੋਡਕਟ ਨੇ। ਰੂਮਨ ਤੇ ਲੀਵਰ ਲਈ ਪ੍ਰੋਡਕਟ ਹੈ ਸਾਡਾ ਲਿਵੋਸੈਲ ਐਡਵਾਂਸ, ਬਹੁਤ ਅੱਛਾ ਪ੍ਰੋਡਕਟ ਹੈ ਸਰ, ਕਈ ਫਾਰਮਰ ਉਹਨੂੰ ਯੂਜ਼ ਕਰਦੇ ਹਨ। ਤੇ ਪਲੱਸ ਸਾਡਾ ਇੱਕ ਲਿਵੋਸੈਲ ਬੈਕਅਪ ਹੈ ਪ੍ਰੋਡਕਟ, ਜਿਹੜਾ ਕਿ ਕਿਸਾਨ ਦੀ ਪੂਰੇ ਸਾਲ ਦੀ ਮਿਹਨਤ ਤੇ ਪਾਣੀ ਨਾ ਫਿਰੇ, ਉਸ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਉਹ ਦੇਣਾ ਹੁੰਦਾ ਸਰ। ਉਹ ਚਾਲੀ ਦਿਨ ਦਾ ਕੋਰਸ ਹੈ ਸਰ, ਉਹ ਉਹ ਚਾਲੀ ਦਿਨ ਬੜੇ ਕਰੂਸ਼ਲ ਹੁੰਦੇ ਨੇ। ਲਿਵੋਸੈਲ ਬੈਕਅਪ ਉਹਨਾਂ ਦਿਨਾਂ ਵਿੱਚ ਜਦੋਂ ਦਿੱਤਾ ਜਾਂਦਾ ਹੈ ਤਾਂ ਉਹ ਲੀਵਰ ਲੀਵਰ ਨੂੰ ਫੈਟੀ ਹੋਣ ਤੋਂ ਬਚਾਉਂਦਾ ਹੈ, ਪਲੱਸ ਰਿਟੇਨ ਆਫ ਪਲਸੈਂਟਾ, ਜੇਰ ਜਿਹੜੀ ਪ- ਪੈਣੀ ਹੁੰਦੀ ਹੈ ਉਹ ਆਰਾਮ ਨਾਲ ਪੈ ਜਾਂਦੀ ਹੈ ਤੇ ਪਿਛਲੇ ਸੂਏ ਨਾਲੋਂ ਵੱਧ ਕੇ ਪਸ਼ੂ ਦੁੱਧ ਦਿੰਦਾ ਹੈ। ਤੇ ਨੈਕਸਟ ਜਿਹੜਾ ਅ, ਆਪਾਂ ਦੇਖਦੇ ਹਾਂ ਜੀ, ਫਾਰਮਰ ਦਾ ਵੀ ਸਟੇਟਸ ਤੇ ਮ- ਤੋਂ ਬ- ਬਚਾਅ ਰੱਖਦਾ ਜੀ ਸਾਡੇ ਸਰ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਸ਼ੂ ਪਾਲਣ ਮੇਲੇ ਦੇ ਵਿੱਚ ਅੱਜ ਤੁਹਾਡਾ ਸਟਾਲ ਵੀ ਲੱਗੇ, ਲੋਕਾਂ ਨੂੰ ਵਿਜ਼ਿਟ ਵੀ ਕਰਾ ਰਹੇ ਹੋ, ਤੁਸੀਂ ਖੁਦ ਵੀ ਵਿਜ਼ਿਟ ਲੋਕਾਂ ਦਾ ਅੱਜ ਇਹ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅਸੀਂ ਪਹਿਲਾਂ ਤੇ ਨੋਰਲ ਕੰਪਨੀ ਦੇ ਧੰਨਵਾਦੀ ਹਾਂ ਕਿ ਸਾਨੂੰ ਬਰੀਡਿੰਗ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਸੀ ਤੇ ਪਰ ਅਸੀਂ ਮੇਲਿਆਂ ਦੇ ਵਿੱਚ ਨਹੀਂ ਸੀ ਜਾ ਸਕੇ। ਸਾਡੇ ਮ- ਪਸ਼ੂ ਜਿਹੜੇ ਸੀਗੇ ਵੀ ਅਸੀਂ ਉਹਨਾਂ ਨੂੰ ਦਾਣਾ ਇੰਨਾ ਖਵਾ ਦਿੰਦੇ ਹਾਂ ਵੀ ਉਹ ਚੋਕ ਹੋ ਜਾਂਦੇ ਸੀ। ਤੇ ਜਦੋਂ ਸਾਨੂੰ ਇਸ ਨੋਰਲ ਕੰਪਨੀ ਨੇ ਲਿਵੋਸੈਲ ਪ੍ਰੋਡਕਟ ਦਿੱਤਾ ਜੀ, ਤੇ ਇਹਦੇ ਨਾਲ ਅਸੀਂ ਮੇਲਿਆਂ 'ਤੇ ਖੜ੍ਹਨ ਜੋਗੇ। ਸਾਨੂੰ ਮੈਂ ਸਹੀ ਮੈਨੇ 'ਚ ਸਮਝਦਾ ਵੀ ਮੈਨੂੰ ਮੇਲਿਆਂ ਦੇ ਵਿੱਚ ਇਸ ਪ੍ਰੋਡਕਟ ਨੇ ਖੜਾ ਕੀਤਾ ਜੀ, ਨਹੀਂ ਤੇ ਸਾਡੇ ਕੋਲ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਉਹ ਸਾਡੀਆਂ ਸਾਰੀਆਂ ਲਿਵੋਸੈਲ ਕਵਰ ਕਰ ਗਿਆ ਜੀ। ਅਸੀਂ ਦਾਣਾ ਜ਼ਿਆਦਾ ਪਾ ਕੇ ਪਸ਼ੂ ਨੂੰ ਨਾ ਉਹਨਾਂ ਦਾ ਪੇਟ ਚੋਕ ਕਰ ਲੈਂਦੇ ਹੁੰਦੇ ਸੀ ਤੇ ਉਹਦੇ ਵਿੱਚ ਸਾਡੇ ਲਈ ਇਹ ਲਿਵੋਸੈਲ ਜਿਹੜਾ ਵੀ ਵਰਦਾਨ ਹੋਇਆ ਸਾਨੂੰ ਵੀ ਅਸੀਂ ਦੋ ਮੇਲੇ ਲੜੇ ਤੇ ਦੋਵੇਂ ਹੀ ਜਿੱਤੇ ਆ ਜੀ।
ਕਮਲਜੀਤ ਜੀ, ਤੁਸੀਂ ਦੱਸਿਆ ਵੀ ਅਸੀਂ ਇਹ ਪ੍ਰੋਡਕਟ ਨੂੰ ਆਪ ਤਿਆਰ ਕਰ ਆਪ ਯੂਜ਼ ਕਰਦੇ ਹਾਂ।
ਹਾਂਜੀ।
ਆਪਣੇ ਆਪਣੇ ਜਾਨਵਰਾਂ ਦੇ ਵਿੱਚ, ਆਪਣੇ ਪਸ਼ੂਆਂ ਦੇ ਵਿੱਚ ਆਪ ਯੂਜ਼ ਕਰਦੇ ਹਾਂ, ਤੁਹਾਨੂੰ ਇਹ ਪ੍ਰੋਡਕਟ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਜੀ, ਤੁਹਾਨੂੰ ਦੱਸ ਰਿਹਾ ਵੀ ਅਸੀਂ ਮੇਲੇ ਹੀ ਲਿਵੋਸੈਲ ਸਦਕਾ ਜਿੱਤੇ ਆ ਜੀ। ਨਹੀਂ ਤਾਂ ਬਰੀਡਿੰਗ ਕਰਦਿਆਂ ਨੂੰ ਸਾਨੂੰ ਵੀਹ ਸਾਲ ਹੋ ਗਏ ਸੀ ਤੇ ਅਸੀਂ ਮੇਲੇ ਨਹੀਂ ਸੀ ਲੜ ਸਕੇ, ਦੁੱਧ ਚਵਾਈ ਨਹੀਂ ਸੀ ਮੇਲਿਆਂ 'ਚ ਜਾ ਕੇ ਕਰਵਾ ਸਕੇ ਜੀ।
ਅੱਛਾ ਜੀ। ਅੱਛਾ ਜੀ।
ਦੁੱਧ ਚਵਾਈ ਦਾ ਮੁਕਾਬਲਾ ਅਸੀਂ ਲਿਵੋਸੈਲ ਦੇ ਸਦਕੇ ਹੀ ਜਿੱਤ ਸਕੇ ਹਾਂ ਜੀ।
ਲਿਓ ਸੈੱਲ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਡਕਟ ਤੁਸੀਂ ਇਹਨਾਂ ਦੇ ਯੂਜ਼ ਕੀਤੇ ਆ?
ਇਹਨਾਂ ਦੇ ਤਕਰੀਬਨ ਸਾਰੇ ਹੀ ਪ੍ਰੋਡਕਟ, ਜਿੱਦਾਂ ਅਸੀਂ ਇਹਨਾਂ ਦਾ ਲਿਵੋਸੈਲ ਬੈਕਅਪ ਆਉਂਦਾ, ਉਹ ਉਹ ਮੱਝ ਨੂੰ ਸੂਣ ਤੋਂ ਪਹਿਲਾਂ ਜਿਹੜੀ ਮੇਨ ਨਹੀਂ ਆ, ਲਿਵੋਸੈਲ ਬੈਕਅਪ ਰੱਖ ਦਿੰਦਾ ਜੀ।
ਤੇ ਸੂਣ ਤੋਂ ਬਾਅਦ ਲੀਵੋ ਸੈੱਲ ਆ ਜਾਂਦਾ ਜੀ। ਫਿਰ ਦੋਨੇ ਪ੍ਰੋਡਕਟ ਬਹੁਤ ਵਧੀਆ। ਬਾਕੀ ਇਹਨਾਂ ਦੀ ਜੈਲ ਆ ਰਹੀ ਆ, ਉਹ ਵੀ ਬਹੁਤ ਵਧੀਆ। ਉਹ ਸੂਣ ਤੋਂ ਪਹਿਲਾਂ ਇੱਕ ਜੈਲ ਦਈਦੀ ਆ, ਬਾਅਦ ਚ ਚਾਰ ਪੰਜ ਦਿਨ ਬਾਅਦ ਚ ਦੇ ਦਈਦੀ ਆ। ਪਸ਼ੂ ਦਾ ਕੋਈ ਕੈਲਸ਼ੀਅਮ ਨਹੀਂ ਘਟਦਾ, ਕੋਈ ਕੁਛ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਰਹਿੰਦੀ ਉਹਦੇ ਵਿੱਚ।
ਅੱਜ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਲੈਕਟ੍ਰੀਲਾਈਟ ਗੋਲੀ ਆ ਇਹਨਾਂ ਦੀ। ਦੇਖੋ ਜੀ, ਕਿਸਾਨ ਭਰਾਵਾਂ ਨੂੰ ਤੇ ਇਹੀ ਮੈਸੇਜ ਆ ਵੀ ਮੇਲਿਆਂ ਦੇ ਵਿੱਚ ਤੇ ਪਹਿਲੀ ਗੱਲ ਆਉਣਾ ਚਾਹੀਦਾ ਜੀ, ਤੇ ਮੇਲਿਆਂ ਦੇ ਵਿੱਚ ਆ ਕੇ ਆਪਾਂ ਨੂੰ ਇਹੋ ਜਿਹੇ ਪ੍ਰੋਡਕਟਾਂ ਦੀ ਜਾਣਕਾਰੀ ਮਿਲ ਜਾਂਦੀ ਆ, ਜਿੱਦਾਂ ਸਾਨੂੰ ਵੀ ਮੇਲਿਆਂ 'ਚੋਂ ਹੀ ਜਾਣਕਾਰੀ ਮਿਲੀ ਸੀ ਜੀ। ਤੇ ਇਹ ਮੇਲਿਆਂ ਦੇ ਵਿੱਚ ਸਾਰੇ ਭਰਾਵਾਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ।
ਠੀਕ ਹੈ ਸਰ, thank you.